ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਬੈਂਗਣ ਦੇ ਖੇਤਾਂ ਵਿੱਚ ਟਰੈਪਸ ਬਾਰੇ। ਜਿਹੜੇ ਆਪਾਂ ਟਰੈਪਸ ਲਗਾਏ ਨੇ, ਇਹਨਾਂ ਦੇ ਕੀ ਕੀ ਫਾਇਦੇ ਨੇ। ਤੇ ਇਹ ਟਰੈਪਸ ਨੇ ਚਾਰ ਸੋਟੀਆਂ ਨਾਲ ਖੜ੍ਹੇ ਨੇ, ਕਾਪਰ ਕੰਪਨੀ ਦੇ ਨੇ ਤੇ ਇਹ ਲਾਉਣ ਦੀ ਆਪਾਂ ਤਿਆਰੀ ਕੀਤੀ ਹੈ। ਥੋੜ੍ਹੀ ਬਰਸਾਤ ਹੋ ਗਈ ਸੀ, ਵੈਸੇ ਵੀ ਪਾਣੀ ਆਪਾਂ ਇਹਨਾਂ 'ਚ ਭਰਨਾ ਹੀ ਹੈ। ਅਤੇ ਇਹਦੇ ਨਾਲ ਜਿਹੜਾ ਸਮਾਨ ਹੈ ਸਾਰਾ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਵਿੱਚ ਇਹ ਟਰੈਪਸ, ਇਹਨੂੰ ਟੂਟਾਸਨ ਟਰੈਪਸ ਕਹਿੰਦੇ ਆ, ਇਹ ਟਰੈਪਸ ਨੂੰ ਜਿਹੜਾ ਕਹਿੰਦੇ ਆ, ਅਤੇ ਕਾਪੜ ਕੰਪਨੀ ਹੈ। ਅਤੇ ਇਸ ਤੋਂ ਇਲਾਵਾ ਇਹਦੇ ਹੋਲਡਰ ਨੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ ਵੀ ਇਹਦੇ ਫਾਇਦੇ ਕੀ ਨੇ, ਟਰੈਪਸ ਦੇ ਕਿੰਨਾ ਕੁ ਖਰਚਾ ਆਉਂਦਾ ਅਤੇ ਇਹ ਕਿਵੇਂ ਲੱਗਦੇ ਨੇ। ਅਤੇ ਇਹਦੇ ਵਿੱਚ ਜਿਹੜੇ ਆਪਾਂ ਇੰਜੈਕਸ਼ਨ ਲਾ ਲਓ ਜਾਂ ਟੀਕੇ ਨੇ, ਉਹ ਆਹ ਪ੍ਰੋਡਕਟ ਹੈ, ਇਹਨੂੰ ਲੂਸਰ ਕਹਿੰਦੇ ਨੇ। ਅਤੇ ਇਹਦੀ ਸਮੈਲ ਹੁੰਦੀ ਹੈ ਇੱਦਾਂ ਦੀ, ਜਿਹੜੀ ਕਿ ਆਪਣੇ ਬਤਾਊਂ ਨੂੰ ਜਿਹੜੀ ਮੱਖੀ ਡੰਗ ਮਾਰਦੀ ਹੈ, ਆਪਣੇ ਆਂਡੇ ਜਿਹਦੀ ਸੁੰਡੀ ਵਿੱਚ ਦੇ ਕੇ ਜਾਂਦੇ ਆ, ਆਂਡੇ ਹੁੰਦੇ ਨੇ, ਸੁੰਡੀ ਪਲਪਦੀ ਹੈ, ਅਤੇ ਇਹ ਉਸ ਜਿਹੜੀ ਮੱਖੀ ਆ ਉਹਨੂੰ ਆਪਣੇ ਵੱਲ ਹੀ ਖਿੱਚਦਾ ਅਤੇ ਆਪਣੇ ਵੱਲ ਹੀ ਖਿੱਚਦਾ। ਤਾਂ ਜਦੋਂ ਟਰੈਪਸ ਦੇ ਵਿੱਚ ਆਉਂਦਾ, ਇਹ 'ਚ ਪਾਣੀ ਭਰਿਆ ਹੁੰਦਾ ਅਤੇ ਉਹ ਪਾਣੀ ਦੇ ਵਿੱਚ ਆ ਕੇ ਡੁੱਬ ਕੇ ਮਰ ਜਾਂਦੀ ਹੈ। ਅਤੇ ਇਹਦੇ ਵਿੱਚ ਆਪਾਂ ਨੇ ਉਹ ਕੱਢਣਾ, ਇਹ ਜਿਹੜੀ ਪੈਕਟ ਸੀ ਉਹਦੇ ਵਿੱਚ ਦੋ ਪੀਸ ਹੁੰਦੇ ਨੇ ਅਤੇ ਇਹਦਾ ਟਰੈਪਸ 'ਚ ਪਾ ਕੇ ਆਪਾਂ ਲਾ ਦਿੰਦੇ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਅਤੇ ਮੇਨ ਗੱਲ ਇਹ ਹੈ ਵੀ ਇਹਦੇ ਲਈ ਆਪਾਂ ਥੋੜ੍ਹੀ ਜਿਹੀ ਪ੍ਰੋਟੈਕਸ਼ਨ ਵਰਤ ਰਹੇ ਹਾਂ। ਵੈਸੇ ਇਹ ਆਪਣੇ ਲਈ ਕੋਈ ਹਾਰਮਫੁੱਲ ਨਹੀਂ ਗੇ। ਇਹਨੂੰ ਜਿਹੜੇ ਆਪਾਂ ਗਲਵਜ਼ ਪਾ ਕੇ ਤਾਂ ਪਾ ਰਹੇ ਹਾਂ ਜਿਹੜੇ ਲੂਸਰ ਨੇ, ਤਾਂ ਜੋ ਆਪਣੀ ਬਾਡੀ ਦੀ ਜਿਹੜੀ ਸਮੈਲ ਹੈ, ਮਤਲਬ ਲੂਸਰ ਨਾਲ ਲੱਗ ਕੇ ਫਿਰ ਉਹ ਘੱਟ ਜਾਂਦੀ ਹੈ। ਹੋਰ ਉਹਦੇ ਤੋਂ ਕੋਈ ਨਹੀਂ ਵੀ ਜਿਹੜਾ ਉਹਦਾ ਕੰਮ ਕਰਨਾ ਥੋੜ੍ਹੀ ਜਿਹੀ ਸ਼ਮਤਾ ਉਹ ਘੱਟ ਜਾਂਦੀ, ਤਾਂ ਕਰਕੇ ਆਪਾਂ ਗਲਵਜ਼ ਪਾ ਕੇ ਫਿਰ ਆਪਾਂ ਇਹਨਾਂ ਨੂੰ ਪਾਵਾਂਗੇ ਖੋਲ੍ਹ ਖੋਲ੍ਹ ਕੇ ਜਿਹੜੇ ਇਹਦੇ ਟਰੈਪਸ ਦੇ ਹੋਲਡਰ ਨੇ, ਅਤੇ ਉਹਨਾਂ ਹੋਲਡਰਾਂ ਦੇ ਵਿੱਚ ਫਿਰ ਆਪਾਂ ਅੱਗੇ ਅੱਗੇ ਆਪਾਂ ਤੁਹਾਨੂੰ ਕੰਮ ਕਰਕੇ ਦਿਖਾਵਾਂਗੇ ਵੀ ਇਹ ਕਿਵੇਂ ਫਿੱਟ ਹੁੰਦੇ ਨੇ। ਅਤੇ ਇਹ ਆਪਾਂ ਦਸਤਾਨੇ ਪਾ ਲਏ ਅਤੇ ਆਹ ਦਿਖਾਉਂਦੇ ਤੁਹਾਨੂੰ, ਜਿਵੇਂ ਆਹ ਲਓ ਜੀ, ਆਹ ਇੱਕ ਪੀਸ ਕੱਢ ਲਿਆ। ਇਹਦੇ ਵਿੱਚ ਜਦੋਂ ਆਪਾਂ ਇਹਨੂੰ ਖੋਲ੍ਹਦੇ ਹਾਂ ਤਾਂ ਦੋ ਪੀਸ ਹੁੰਦੇ ਨੇ, ਅਤੇ ਇੱਕ ਜਿਹੜਾ ਇਹਦੇ ਵਿੱਚ ਪੀਸ ਹੁੰਦਾ ਇਹ ਲਗਭਗ ਗਰਮੀ ਦੇ ਹਿਸਾਬ ਨਾਲ ਆ, ਗਰਮੀ ਅਤੇ ਠੰਡ ਨਾਲ, ਪੂਰੀ ਗਰਮੀ ਦੇ ਵਿੱਚ ਇਹ 20 ਕੁ ਦਿਨ ਚੱਲਦਾ, ਅਤੇ ਜਦੋਂ ਮੌਸਮ ਠੀਕ ਹੋਵੇ 20 ਤੋਂ 40 ਦਿਨ ਤੱਕ ਇਹ ਚੱਲਦਾ। ਇੱਕ ਰਿਫਲ ਕਰਨ ਦੀ ਲੋੜ ਪੈਂਦੀ ਹੈ ਫਿਰ ਇਹਨੂੰ। ਅਤੇ ਆਹ ਹੋਲਡਰਾਂ ਦੇ ਵਿੱਚ ਬਸ ਇਹਨੂੰ ਇੱਕਣ ਪਾ ਦੇਣਾ ਅਤੇ ਉੱਤੇ ਜੀ ਆਪਾਂ ਨੇ ਇਹਦੇ ਢੱਕਣ ਲਾ ਕੇ ਉਹ ਟਰੈਪਸ ਦੇ ਵਿੱਚ ਟੰਗ ਦੇਣਾ।
ਸਾਰਾ ਤੁਹਾਨੂੰ ਦਿਖਾਉਂਦੇ ਹਾਂ। ਪਹਿਲਾਂ ਆਪਾਂ ਆਹ ਤਿਆਰ ਕਰ ਲਈਏ ਸਾਰੇ ਪੀਸ ਵੀ ਇੱਕ ਵਾਰ, ਅਤੇ ਟਰੈਪਸ ਆਪਣੇ ਸਾਰੇ ਖੇਤ 'ਚ ਟੰਗੇ ਪਏ ਨੇ। ਅਤੇ ਜਿਹੜਾ ਇਹ ਟਰੈਪਸ ਆ, ਇੱਕ ਵਿਦ ਸਾਰਾ ਆਹ ਪਾ ਕੇ ਲੂਸਰ ਲਗਭਗ 300, 325 ਦੀ ਰੇਂਜ 'ਚ ਪੈਂਦਾ। ਅਤੇ ਇਸ ਤੋਂ ਇਲਾਵਾ ਫਿਰ ਸੋਟੀਆਂ ਦਾ ਖਰਚਾ 20 ਕੁ ਰੁਪਏ ਦਾ ਪੀਸ ਇੱਕ ਪੈਂਦਾ ਸੋਟੀਆਂ ਦਾ। ਅਤੇ 12 ਕੁ ਟਰੈਪਸ ਆ ਜਿਹੜੇ ਉਹ ਕਿੱਲੇ 'ਚ ਲੱਗਦੇ ਨੇ। ਇਹ ਆਪਾਂ ਤਿਆਰ ਕਰ ਲਏ ਨੇ ਇੱਦਾਂ, ਅਤੇ ਇਹਨਾਂ ਨੂੰ ਆਪਾਂ ਉਹਦੇ 'ਤੇ ਆ ਕੇ ਫਿੱਟ ਕਰ ਦੇਣਾ। 12 ਟਰੈਪਸ ਲਗਭਗ ਸੋਟੀਆਂ ਸਣੇ ਸਾਰਾ ਖਰਚਾ ਲਾ ਕੇ 5000 ਰੁਪਇਆ ਏਕੜ ਦਾ ਖਰਚਾ ਹੈ। ਉਸ ਤੋਂ ਬਾਅਦ ਇਹਨਾਂ ਨੂੰ ਰਿਫਲ ਕਰਨਾ ਆਪਾਂ ਨੇ, ਅਤੇ ਰਿਫਲ ਕੋਈ ਜ਼ਿਆਦਾ ਮਹਿੰਗੇ ਨਹੀਂ ਹੁੰਦੇ, ਇਹ 120 ਰੁਪਏ ਦੇ ਦੋ ਆਉਂਦੇ ਨੇ, ਮਤਲਬ ਕਿ 60 ਕੁ ਰੁਪਏ ਦਾ ਰਿਫਲ ਹੈ ਜਿਹੜਾ ਇਹਦੇ ਵਿੱਚ ਇਹ ਪਾਇਆ ਹੋਇਆ। ਅਤੇ ਪਾਣੀ ਆਪਾਂ ਆਹ ਹੇਠਲੀਆਂ ਗਲੀਆਂ ਤੱਕ ਰੱਖਣਾ, ਅਤੇ ਇਸ ਪਾਣੀ ਦੇ ਵਿੱਚ ਆਪਾਂ ਨੇ ਜਿਹੜਾ ਸਟੀਕਰ ਪਾ ਦੇਣਾ, ਜਾਂ ਇਹ 'ਚ ਸ਼ੈਂਪੂ ਵੀ ਪਾ ਸਕਦੇ ਹਾਂ, ਵੈਜੀਟੇਬਲ ਆਇਲ ਵੀ ਪਾ ਸਕਦੇ ਹਾਂ, ਤਾਂ ਜੋ ਜਿਹੜਾ ਵੀ ਮੱਖੀ ਆ ਕੇ ਇਹਦੇ ਵਿੱਚ ਬੈਠਣ ਦੀ ਕੋਸ਼ਿਸ਼ ਕਰੂਗੀ ਅਤੇ ਉਹ ਨਾਲ ਦੀ ਨਾਲ ਵਿੱਚੇ ਡੁੱਬ ਕੇ ਮਰ ਜਾਵੇ। ਅਤੇ ਕਿਵੇਂ ਰਿਜ਼ਲਟ ਆਉਂਦੇ ਨੇ ਇਹ ਤੁਹਾਨੂੰ ਦਿਖਾਵਾਂਗੇ, ਦੇਖਣ ਲਈ ਨਾਲ ਜੁੜੇ ਰਹੋ। ਅਗਲੀਆਂ ਵੀਡੀਓ 'ਚ ਦੱਸਾਂਗੇ ਤੁਹਾਨੂੰ ਕੀ ਫਾਇਦਾ ਹੋਇਆ ਇਹਦਾ, ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।